ਭਾਰਤੀ ਮਹਿਲਾ hockey ਟੀਮ ਨੇ ਆਇਰਲੈਂਡ ਖਿਲਾਫ ਖੇਡਣੇ ਹੈ ਕੁਝ ਮੁਕਾਬਲੇ ਤੇ ਉਸ ਤੋਂ ਬਾਅਦ ਭਾਰਤੀ ਮਹਿਲਾ hockey ਟੀਮ ਖੇਡੇਗੀ ਚੈਂਪੀਅਨਸ ਚੈਲੰਜ ਰਾਊਂਡ 1। ਤੇ ਇਹਨਾਂ ਦੋਨੋਂ ਟੂਰਨਾਮੈਂਟਸ ਬਾਰੇ ਗੱਲ ਕਰਨ ਲਈ ਟੀਮ India ਦੀ Goalkeeper ਯੋਗਿਤਾ ਸਾਡੇ ਨਾਲ ਗੱਲ ਕਰਨ ਲਈ ਮੌਜੂਦ ਹੈ। ਯੋਗਿਤਾ, ਕਿੰਨੀ ਤਿਆਰੀ ਕੀਤੀ ਹੋਈ ਹੈ ਟੀਮ ਨੇ, ਕਿਸ ਕਿਸਮ ਦੀਆਂ ਪ੍ਰੈਪਰੇਸ਼ਨਸ ਕੀਤੀਆਂ ਹੋਈਆਂ ਦੋਨੋਂ ਟੂਰਨਾਮੈਂਟਸ ਨੂੰ ਲੈ ਕੇ, ਕਿਉਂਕਿ ਆਇਰਲੈਂਡ ਵਿੱਚ ਹੋਣ ਵਾਲੇ ਤਿੰਨ ਮੁਕਾਬਲੇ ਤੇ ਉਸ ਤੋਂ ਬਾਅਦ ਚੈਂਪੀਅਨਸ ਚੈਲੰਜ ਰਾਊਂਡ 1 ਕਾਫੀ ਅਹਿਮ ਰਹਿਣ ਵਾਲਾ ਟੀਮ ਦੇ ਲਈ?
ਕਾਫੀ ਟਾਈਮ ਤੋਂ ਕੈਂਪ ਸਾਡਾ ਚੱਲ ਰਿਹਾ ਵਾ ਅਤੇ ਕਾਫੀ ਤਿਆਰੀ ਕੀਤੀ ਹੈ ਅਸੀਂ ਅਤੇ ਮਤਲਬ ਕਾਫੀ ਅਸੀਂ ਖਾਸ ਕਰਕੇ ਪੈਨਲਟੀ ਕੋਰਨਰ ਦੀ ਕਾਫੀ ਪਹਿਲਾਂ ਨਾਲੋਂ ਇੰਪਰੂਵਮੈਂਟ ਕੀਤੀ ਆ ਅਤੇ ਉਹਦੇ ਲਈ ਅਸੀਂ ਇਹਦੇ ਵਿੱਚ ਜਿਹੜੇ ਫਸਟ ਟੈਸਟ ਮੈਚਿਸ ਆ, ਉਹਦੇ ਵਿੱਚ ਵੇਖਾਂਗੇ ਕਿ ਕਿੰਨੀ ਕੁ ਸਾਡੀ ਇੰਪਰੂਵਮੈਂਟ ਹੋਈ ਆ।
ਬਿਲਕੁਲ, ਇਹ ਫਸਟ 3 ਜਿਹੜੇ ਟੈਸਟ ਮੁਕਾਬਲੇ ਹੋਣ ਵਾਲੇ ਹੈ ਆਇਰਲੈਂਡ ਦੇ ਖਿਲਾਫ, ਉਹ ਕਾਫੀ ਅਹਿਮ ਰਹਿਣ ਵਾਲੇ ਹੈ ਟੀਮ ਦੇ ਲਈ, ਕਿਉਂਕਿ ਉਸ ਤੋਂ ਬਾਅਦ ਹੋਣ ਵਾਲੇ ਅਹਿਮ ਮੁਕਾਬਲਿਆਂ ਲਈ ਅੱਛੀ ਮੈਚ ਪ੍ਰੈਕਟਿਸ ਮਿਲ ਸਕਦੀ ਹੈ ਤੁਹਾਨੂੰ ਇਹਨਾਂ ਮੁਕਾਬਲਿਆਂ ਦੇ ਥਰੂ।
ਹਾਂਜੀ ਬਿਲਕੁਲ, ਕਿਉਂਕਿ ਕਾਫੀ ਟਾਈਮ ਤੋਂ ਸਾਨੂੰ ਕੋਈ ਐਕਸਪੋਜ਼ਰ ਨਹੀਂ ਮਿਲਿਆ ਅਤੇ ਇਹ ਜਿਹੜੇ ਟੈਸਟ ਮੈਚਿਸ ਆ, ਇਹਦੇ ਨਾਲ ਟੀਮ ਕਾਫੀ ਸੈੱਟ ਹੋ ਜਾਏਗੀ ਟੂਰਨਾਮੈਂਟ ਲਈ।
ਬਿਲਕੁਲ, ਤੇ ਨਾਲ ਹੀ ਸਾਨੂੰ ਇਹ ਦੱਸੋ ਕਿ ਜਿਹੜਾ ਪੂਰਾ ਕੈਂਪ ਚੱਲਦਾ ਰਿਹਾ, because ਇਹ ਕਾਫੀ ਲੰਬਾ ਕੈਂਪ ਚੱਲਿਆ ਹੈ NIS ਦੇ ਵਿੱਚ, ਇਸ ਪ੍ਰੈਪਰੇਟਰੀ ਕੈਂਪ ਦੇ ਦੌਰਾਨ ਕਿਸੇ ਖਾਸ ਏਰੀਆਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰੈਪਰੇਸ਼ਨ ਕੀਤੀ ਗਈ ਹੈ ਤੇ ਕੀ ਕੁਝ ਹੋਇਆ ਇਸ ਕੈਂਪ ਵਿੱਚ, ਉਹ ਸਾਨੂੰ ਦੱਸੋ।
ਹਾਂਜੀ ਬਿਲਕੁਲ, ਅਸੀਂ ਪੈਨਲਟੀ ਕਾਰਨਰ ਡਿਫੈਂਸ 'ਤੇ ਕਾਫੀ ਕੰਮ ਕੀਤਾ ਵਾ ਔਰ ਪੈਨਲਟੀ ਕਾਰਨਰ ਅਟੈਕਿੰਗ 'ਤੇ ਵੀ ਕਾਫੀ ਕੰਮ ਕੀਤਾ ਹੈ। ਲੌਂਗ ਕਾਰਨਰਸ 'ਤੇ ਕਾਫੀ ਜੋ ਛੋਟੇ ਛੋਟੇ ਡਰਿਲਸ ਨੇ, ਉਹਨਾਂ 'ਤੇ ਕਾਫੀ ਧਿਆਨ ਦਿੱਤਾ ਗਿਆ ਇਸ ਕੈਂਪ ਦੇ ਵਿੱਚ।
ਜੀ ਬਿਲਕੁਲ, ਤੇ ਨਾਲ ਹੀ ਟੀਮ ਦੀ ਕਪਤਾਨ ਬਾਰੇ ਵੀ ਤੁਹਾਨੂੰ ਪੁੱਛਣਾ ਚਾਹਾਂਗੇ। ਰਿਤੂ ਰਾਣੀ ਟੀਮ ਦੀ ਕੈਪਟਨ ਹੈਗੇ ਆ ਤੇ ਬਹੁਤ ਲੰਬੇ ਅਰਸੇ ਤੋਂ ਟੀਮ ਦੇ ਨਾਲ ਬਤੌਰ ਕਪਤਾਨ ਜੁੜੇ ਹੋਏ ਆ, ਉਹਨਾਂ ਦੇ ਨਾਲ ਕੈਸਾ ਜੈਲ ਕਰਦੀ ਹੈ ਟੀਮ ਤੇ ਉਹਨਾਂ ਦੀ ਕਪਤਾਨੀ ਹੇਠ ਖੇਡਣਾ ਕਿੰਨਾ ਕੰਫਰਟੇਬਲ ਰਹਿੰਦਾ ਬਾਕੀ ਦੀਆਂ ਖਿਡਾਰਨਾਂ ਦੇ ਲਈ?
ਰਿਤੂ ਦੇ ਨਾਲ ਕਾਫੀ ਕੰਫਰਟੇਬਲ ਫੀਲ ਕਰਦੀ ਹੈ ਟੀਮ, ਕਿਉਂਕਿ ਉਹ ਮਤਲਬ ਟੀਮ ਨੂੰ ਨਾਲ ਲੈ ਕੇ ਚੱਲਦੀ ਆ, ਹਰ ਬਿਲਕੁਲ ਤਾਲਮੇਲ ਬਹੁਤ ਵਧੀਆ ਵਾ ਉਹਦੇ ਨਾਲ। ਉਹ ਜੂਨੀਅਰ ਪਲੇਅਰਸ ਨੂੰ ਕਾਫੀ ਮੋਟੀਵੇਟ ਕਰਦੀ ਆ, ਇਹਦੇ ਲਈ ਨਾਲ ਟੀਮ ਨੂੰ ਕਾਫੀ ਫਾਇਦਾ ਵਾ।
ਇੱਕ ਸਵਾਲ ਗੋਲਕੀਪਿੰਗ ਦੇ ਰਿਲੇਟਡ ਤੁਹਾਨੂੰ ਪੁੱਛਣਾ ਚਾਹੂੰਗਾ। ਇੱਕ Goalkeeper ਨੂੰ ਟੀਮ ਦਾ ਸਭ ਤੋਂ ਮਜ਼ਬੂਤ ਅੰਗ ਮੰਨਿਆ ਜਾਂਦਾ ਹੈ ਤੇ ਟੀਮ ਲਈ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਹੈ Goalkeeper, ਕਿਉਂਕਿ ਜੇ ਫਾਰਵਰਡ ਲਾਈਨ, ਮਿਡਲ ਲਾਈਨ ਜਾਂ ਡਿਫੈਂਸ ਲਾਈਨ ਜਿੰਨਾ ਵੀ ਅੱਛਾ ਪਰਫਾਰਮ ਕਰ ਲੇ, ਜੇਕਰ Goalkeeper ਅੱਛਾ ਪਰਫਾਰਮ ਨਹੀਂ ਕਰਦਾ ਤਾਂ ਟੀਮ ਦਾ ਬਾਕੀ ਸਾਰਾ ਐਫਰਟ ਕਿਤੇ ਨਾ ਕਿਤੇ ਬੇਕਾਰ ਹੋ ਜਾਂਦਾ। ਤਾਂ ਐਸੇ ਵਿੱਚ Goalkeeper ਤੇ ਬਹੁਤ ਹੱਦ ਤੱਕ ਦਾਰੋਮਦਾਰ ਰਹਿੰਦਾ ਟੀਮ ਦੀ ਜਿੱਤ ਜਾਂ ਹਾਰ ਦਾ। ਤਾਂ ਕਿੰਨਾ ਆਪਣੇ ਮੋਢਿਆਂ ਤੇ ਭਾਰ ਸਮਝਦੇ ਹੋ ਪੂਰੀ ਟੀਮ ਦਾ ਤੇ ਉਸ ਭਾਰ ਨੂੰ ਸੰਭਾਲਣ ਲਈ ਕਿੰਨੀ ਤਿਆਰੀ 'ਚ ਰਹਿੰਦੇ ਹੋ ਹਮੇਸ਼ਾ ਤੁਸੀਂ?
ਹਾਂਜੀ, Goalkeeper 'ਤੇ ਦੂਜਿਆਂ ਨਾਲੋਂ ਕਾਫੀ ਜ਼ਿਆਦਾ ਮਤਲਬ ਰਹਿੰਦਾ ਵਾ ਕਿ Goalkeeper ਦੀ ਜ਼ਿਆਦਾ ਡਿਊਟੀ ਆ ਇਸ ਲਈ, ਪਰ ਇਹ ਵਾ ਕਿ ਜਦੋਂ ਡਿਫੈਂਸ ਨਾਲ ਪੂਰਾ ਸਾਥ ਦਿੰਦੀ ਆ ਤਾਂ ਫਿਰ Goalkeeper ਲਈ ਇੰਨਾ ਜ਼ਿਆਦਾ ਮੁਸ਼ਕਿਲ ਨਹੀਂ ਹੋ ਜਾਂਦਾ। ਇਸ ਲਈ ਡਿਫੈਂਸ ਨੇ ਵੀ ਕਾਫੀ ਪ੍ਰੈਕਟਿਸ ਕੀਤੀ ਹੈ, ਇਸ ਲਈ ਸਾਡੇ 'ਤੇ ਇੰਨਾ ਜ਼ਿਆਦਾ ਪ੍ਰੈਸ਼ਰ ਨਹੀਂ ਹੈ, ਠੀਕ ਆ, ਬਟ ਇਹ ਵਾ ਕਿ ਸਾਡੀ ਡਿਊਟੀ ਥੋੜ੍ਹੀ ਦੂਜਿਆਂ ਨਾਲੋਂ ਜ਼ਿਆਦਾ ਟਫ ਆ।
ਡਿਫੈਂਸ ਦੀ ਤੁਸੀਂ ਗੱਲ ਕੀਤੀ, ਬਾਕੀ ਦੇ ਖਿਡਾਰੀਆਂ ਦੀ ਤੁਸੀਂ ਗੱਲ ਕੀਤੀ, ਤਾਂ ਲੱਗਦਾ ਹੈ ਕਿ ਇਸ ਵਾਰ ਪੂਰੀ ਤਿਆਰੀ ਵਿੱਚ ਹੈ ਟੀਮ ਤੇ ਪੂਰਾ ਜਿਹੜਾ ਕੰਬੀਨੇਸ਼ਨ ਹੈਗਾ ਉਹ ਅੱਛਾ ਬੈਠਿਆ ਹੋਇਆ ਤੇ ਹੁਣ ਉਸ ਦਾ ਫਾਇਦਾ ਵੀ ਮਿਲੇਗਾ ਆਉਣ ਵਾਲੇ ਟੂਰਨਾਮੈਂਟਸ ਦੇ ਵਿੱਚ?
ਹਾਂਜੀ, ਬਾਕੀ ਤਾਂ ਟੂਰਨਾਮੈਂਟ 'ਚ ਖੇਡਣ ਦਾ ਵਾ ਕਿ ਜਾ ਕੇ ਅਸੀਂ ਕਿੱਦਾਂ ਪਰਫੋਰਮ ਕਰਦੇ ਹਾਂ, ਪਰ ਤਿਆਰੀ ਪੂਰੀ ਆ ਹੁਣ ਇਸ ਵਾਰ।
ਬਿਲਕੁਲ। ਨਾਲ ਹੀ ਪੂਲ ਏ ਵਿੱਚ ਸ਼ਾਮਲ ਹੈਗੀ ਹੈ ਭਾਰਤੀ ਮਹਿਲਾ hockey team Champions Challenge round 1 ਦੇ ਵਿੱਚ। ਇਸ ਪੂਲ ਵਿੱਚ ਸ਼ਾਮਲ ਨੇ ਕੋਰੀਆ, ਬੈਲਜੀਅਮ ਤੇ ਸਕਾਟਲੈਂਡ ਵਰਗੀਆਂ ਟੀਮਾਂ। ਪੂਲ ਨੂੰ ਕਿੰਨਾ ਟਫ ਦੇਖਦੇ ਹੋ ਤੁਸੀਂ ਤੇ ਕਿੰਨਾ ਲੱਗਦਾ ਹੈ ਕਿ ਕਿੰਨਾ ਮੁਸ਼ਕਿਲ ਰਹਿਣ ਵਾਲਾ ਹੈ ਇਸ ਟੂਰਨਾਮੈਂਟ ਵਿੱਚ ਜਿੱਤ ਦਰਜ ਕਰਨਾ?
ਫਸਟ ਮੈਚ ਸਾਡਾ ਕੋਰੀਆ ਨਾਲ ਆ। ਕੋਰੀਆ ਟੀਮ ਕਾਫੀ ਅੱਛੀ ਆ ਔਰ last tournament Champions Trophy, Asian Champions Trophy ਖੇਡ ਕੇ ਆਏ ਆ, ਉੱਥੇ ਕੋਰੀਆ ਨਾਲ ਖੇਡੇ ਆ। ਅਤੇ ਫਸਟ ਮੈਚ 'ਤੇ ਡਿਪੈਂਡ ਕਰਦਾ ਕਿ ਅਸੀਂ ਫਸਟ ਮੈਚ ਕਿੱਦਾਂ ਖੇਡਦੇ ਹਾਂ, ਅਤੇ ਜੇ ਫਸਟ ਮੈਚ ਜਿੱਤਦੇ ਹਾਂ ਤਾਂ ਸਾਨੂੰ ਕਾਫੀ ਫਾਇਦਾ ਹੋਊਗਾ ਉਸ ਚੀਜ਼ ਨਾਲ।
ਯੋਗਿਤਾ, ਪਿਛਲੇ ਪੂਰੇ ਸਾਲ ਦੇ ਦੌਰਾਨ ਭਾਰਤੀ ਮਹਿਲਾ hockey ਟੀਮ ਨੇ ਕਈ ਟੂਰਨਾਮੈਂਟਸ ਵਿੱਚ ਮੈਡਲ ਹਾਸਲ ਕੀਤੇ, ਜ਼ਿਆਦਾਤਰ ਮੌਕਿਆਂ ਤੇ ਟੀਮ ਨੇ ਚੰਗਾ ਪ੍ਰਦਰਸ਼ਨ ਹੀ ਕਰਕੇ ਦਿਖਾਇਆ, ਪਰ ਇੱਕ ਚੂਕ ਹੋ ਗਈ ਟੀਮ ਤੋਂ ਜੋ ਵਰਲਡ ਕੱਪ ਲਈ ਕੁਆਲੀਫਾਈ ਨਹੀਂ ਕਰ ਪਾਈ ਟੀਮ। ਕਿਤੇ ਨਾ ਕਿਤੇ ਉਸ ਚੀਜ਼ ਦਾ ਕੀ ਕਿਸੇ ਵੀ ਜਗ੍ਹਾ ਤੇ ਟੀਮ ਦੇ ਹੌਸਲੇ ਤੇ ਅਸਰ ਪਿਆ ਜਾਂ ਕਿਸੇ ਕਿਸਮ ਨਾਲ ਮੋਰਾਲ ਤਾਂ ਨਹੀਂ ਡਾਊਨ ਹੋਇਆ ਟੀਮ ਦਾ ਉਸ ਵਰਲਡ ਕੱਪ ਵਿੱਚ ਜਗ੍ਹਾ ਨਾ ਬਣਾਉਣ ਦੇ ਕਾਰਨ?
ਜਦੋਂ ਕੁਆਲੀਫਾਈ ਨਹੀਂ ਕੀਤੇ ਉਸ ਟਾਈਮ ਕਾਫੀ ਮਤਲਬ ਟੀਮ ਅਪਸੈਟ ਸੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ last time World Cup team ਖੇਡੀ ਸੀ ਔਰ ਇਸ ਵਾਰੀ ਕੁਆਲੀਫਾਈ ਨਹੀਂ ਕੀਤੀ। ਬਟ ਫਿਰ ਬਾਅਦ ਵਿੱਚ ਹੁਣ ਅਸੀਂ ਅੱਗੇ ਓਲੰਪਿਕਸ ਲਈ ਸੋਚ ਰਹੇ ਹਾਂ ਕਿ ਅਸੀਂ ਏਸ਼ੀਅਨ ਗੇਮਸ 'ਚ ਚੈਂਪੀਅਨ ਬਣ ਕੇ ਓਲੰਪਿਕਸ 'ਚ ਜਾਣ ਦੀ ਤਿਆਰੀ ਕਰੀਏ।
ਤਾਂ ਪੁਰਾਣੀਆਂ ਜਿਹੜੀਆਂ ਮਾੜੀਆਂ ਯਾਦਾਂ ਹੈਗੀਆਂ ਉਹਨੂੰ ਭੁਲਾ ਕੇ ਹੁਣ ਅੱਗੇ ਅੱਛਾ ਪ੍ਰਦਰਸ਼ਨ ਕਰਨ ਲਈ ਕਮਰ ਕੱਸ ਚੁੱਕੀ ਹੈ ਟੀਮ।
ਹਾਂਜੀ, ਬਿਲਕੁਲ।
ਨਾਲ ਹੀ ਸਾਨੂੰ ਪੂਰੇ ਟੀਮ ਕੰਬੀਨੇਸ਼ਨ ਬਾਰੇ ਦੱਸੋ। ਇਸ ਟੀਮ ਦੇ ਵਿੱਚ ਬਹੁਤ ਐਕਸਪੀਰੀਅੰਸ ਖਿਡਾਰਨਾਂ ਮੌਜੂਦ ਨੇ, ਜਿਵੇਂ ਕਿ ਕਿਰਨਦੀਪ ਹੈਗੇ ਆ ਜਾਂ ਰਿਤੂ ਰਾਣੀ ਦੀ ਗੱਲ ਕੀਤੀ ਜਾਏ, ਤੁਹਾਡੇ ਵਰਗੇ ਖਿਡਾਰੀ ਬਹੁਤ ਸਾਰੇ ਮੌਜੂਦ ਹੈ ਜੋ 50 ਤੋਂ 70 ਮੁਕਾਬਲਿਆਂ ਦਾ ਐਕਸਪੀਰੀਅੰਸ ਹੱਥ ਵਿੱਚ ਰੱਖਦੇ ਨੇ। ਨਾਲ ਹੀ ਕਈ ਐਸੇ ਖਿਡਾਰੀ ਵੀ ਮੌਜੂਦ ਨੇ ਜੋ ਬਹੁਤ ਯੁਵਾ ਨੇ, ਜੋ ਜਾਂ ਤਾਂ ਡੈਬਿਊ ਕਰ ਰਹੇ ਨੇ ਜਾਂ 10 ਤੋਂ 15 ਮੁਕਾਬਲੇ ਟੀਮ ਲਈ ਖੇਡੇ ਨੇ। ਤਾਂ ਬਹੁਤ ਇੱਕ ਮਿਕਸਚਰ ਨਜ਼ਰ ਆਉਂਦਾ ਟੀਮ ਦੇ ਵਿੱਚ, ਬਹੁਤ ਐਕਸਪੀਰੀਅੰਸ ਤੇ ਬਹੁਤ ਘੱਟ ਐਕਸਪੀਰੀਅੰਸਡ ਖਿਡਾਰੀਆਂ ਦਾ। ਐਸੇ ਵਿੱਚ ਪੂਰਾ ਟੀਮ ਕੰਬੀਨੇਸ਼ਨ ਕੈਸਾ ਨਜ਼ਰ ਆਉਂਦਾ ਤੁਹਾਨੂੰ?
ਜਿਹੜੇ ਐਕਸਪੀਰੀਅੰਸ ਪਲੇਅਰ ਨੇ ਉਹਨਾਂ ਕੋਲ ਮਤਲਬ ਕਾਫੀ ਐਕਸਪੀਰੀਅੰਸ ਆ ਜਿੱਦਾਂ, ਪਰ ਯੰਗ ਪਲੇਅਰ ਜਿਹੜੇ ਆ ਉਹ ਕਾਫੀ ਅਗਰੈਸਿਵ ਹੋ ਕੇ ਖੇਡ ਰਹੇ ਨੇ ਅਤੇ ਮਤਲਬ ਜਿਹੜੇ ਸੀਨੀਅਰ ਆ ਉਹ ਜੂਨੀਅਰ ਨਾਲ ਪੂਰਾ ਮਤਲਬ ਸਾਥ ਦੇ ਕੇ, ਜੂਨੀਅਰ ਸੀਨੀਅਰ ਮਿਕਸ ਹੋ ਕੇ ਮਤਲਬ ਇੱਕ ਵਧੀਆ ਕੰਬੀਨੇਸ਼ਨ ਬਣ ਰਿਹਾ ਵਾ ਉਹਨਾਂ ਦਾ।
ਤਾਂ ਹੁਣ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਦੇ ਹਾਂ ਯੋਗਿਤਾ, ਕੀ ਉਮੀਦ ਕਰ ਸਕਦੇ ਨੇ ਭਾਰਤੀ hockey ਫੈਨਸ, ਭਾਰਤੀ hockey ਦੇ ਚਾਹਣ ਵਾਲੇ, ਕਿਸ ਕਿਸਮ ਦਾ ਪ੍ਰਦਰਸ਼ਨ ਕਰਕੇ ਦਿਖਾਉਣ ਵਾਲੀ ਹੈ ਭਾਰਤੀ ਮਹਿਲਾ hockey ਟੀਮ, ਸਿਰਫ ਇਹਨਾਂ ਦੋਨਾਂ ਟੂਰਨਾਮੈਂਟਸ ਵਿੱਚ ਹੀ ਨਹੀਂ ਬਲਕਿ ਇਸ ਸਾਲ ਦੇ ਸਾਰੇ ਟੂਰਨਾਮੈਂਟਸ ਦੇ ਦੌਰਾਨ?
ਤਿਆਰੀ ਬਹੁਤ ਕੀਤੀ ਆ, ਬਹੁਤ ਪ੍ਰੈਕਟਿਸ ਕੀਤੀ ਆ ਔਰ ਕਾਫੀ ਇੰਪਰੂਵਮੈਂਟ ਵੀ ਹੈ ਵਾ ਟੀਮ ਦੀ, ਔਰ ਇਹੀ ਚਾਹਾਂਗੇ ਕਿ ਜਿਹੜੇ ਸਾਡੇ hockey ਫੈਨਸ ਨੇ, ਅਸੀਂ ਉਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰੀਏ।
ਯੋਗਿਤਾ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
Thank you so much. ਤਾਂ ਇਹ ਸੀ ਯੋਗਿਤਾ ਅਤੇ ਯੋਗਿਤਾ ਦਾ ਕਹਿਣਾ ਹੈ ਕਿ ਟੀਮ ਦੀ ਪੂਰੀ ਤਿਆਰੀ ਹੈ ਤੇ ਟੀਮ ਕੋਸ਼ਿਸ਼ ਕਰੇਗੀ ਆਉਣ ਵਾਲੇ ਟੂਰਨਾਮੈਂਟਸ ਦੇ ਵਿੱਚ ਜਿੱਤ ਦਰਜ ਕਰਨ ਦੀ ਅਤੇ ਭਾਰਤੀ hockey ਫੈਨਸ ਨੂੰ ਇੱਕ ਜਿੱਤ ਦਾ ਤੋਹਫਾ ਦੇਣ ਦੀ। Parvez Sandhu, ABP news, Patiala.